ਜੋਤਨਾ ਸ਼ੇਮਰੁੱਦ ਮੁਹਿੰਮ ਹੈ ਉਹਦੇ ਵਿੱਚ ਕਮਿਸ਼ਨਰਟ ਪੁਲਿਸ ਵੱਲੋਂ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਔਰ ਬਹੁਤ ਸਾਰੇ ਡਰੱਗ ਪੈਡਲਰ ਡਰੱਗਸ ਸਪਲਾਈਅਰ ਬਟੇ ਸਮਗਲਰ ਅਸੀਂ ਫੜੇ ਆਂ ਔਰ ਬਹੁਤ ਵੱਡੀਆਂ ਰਿਕਵਰੀਆਂ ਤੇ ਪ੍ਰਾਪਤੀਆਂ ਉਹਨਾਂ ਨੂੰ ਕਹਿ ਸਕਦੇ ਆਂ ਆਪਾਂ ਜੇ ਆਪਾਂ ਪਹਿਲੀ ਜਨਵਰੀ ਤੋਂ ਹਿਸਾਬ ਲਾਈਏ ਤਾਂ 863 ਕੇਸ ਦਰਜ ਹੋਏ ਆਂ ਐਨਡੀਪੀਐਸ ਤਹਿਤ 1655 ਬੰਦੇ ਫੜੇ ਗਏ ਆਂ 190 ਕਿਲੋ 965 ਗ੍ਰਾਮ ਜਿਹੜੀ ਹੈ ਹੀਰੋਇਨ ਫੜੀ ਗਈ ਹੈ ਔਰ ਇਹਦੇ ਚ ਜਿਹੜੇ ਕੈਪਸੂਲ ਟੈਬਲੇਟਸ ਇੰਜੈਕਸ਼ਨ ਔਰ ਉਸ ਤੋਂ ਇਲਾਵਾ ਡਰੱਗ ਮਨੀ 2 ਕਰੋੜ 68 ਲੱਖ 68665 ਰੁਪਏ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ 81 81 ਜਿਹੜੇ ਵਹੀਕਲ ਫੜੀਆਂ ਗਈਆਂ ਇਹਦੇ ਚ ਔਰ ਉਹਦੇ ਚ ਜਿਹੜੀ ਆਰਮਜ਼ ਐਕਟ ਹੈ ਜਿਹੜੀ ਗੈਂਗਸਟਰ ਦੇ ਖਿਲਾਫ ਆ ਉਹਦੇ ਚ ਇਨੇ ਡੇ ਨਵੇਂ ਬੰਦੇ ਹੁਣ ਤੱਕ ਅਰੈਸਟ ਹੋ ਚੁੱਕੇ ਐ 1 ਜਨਵਰੀ ਤੋਂ 105 ਪਿਸਟਲ ਅਬਲਿਕ ਮਾਊਜ਼ਰ ਫੜੇ ਗਏ ਐ 70 ਵਾਲਵਰ ਨੇ ਇੱਕ ਰਾਈਫਲ ਹੈਗੀ ਐ ਔਰ ਹਵਾਲਾ ਮਨੀ ਜਿਹੜੀ ਉਹਦੇ ਚ ਵੀ ਜਿਹੜੀ ਐ 10 ਲੱਖ 50000 ਰੁਪਏ ਦੀ ਮਨੀ ਜਿਹੜੀ ਰਿਕਵਰ ਹੋਈ ਐ ਗੈਂਗਸਟਰਸ ਦੇ ਵਿੱਚੋਂ ਤੇ ਜਿਹੜੇ ਟੋਟਲ ਹਵਾਲਾ ਆਪਰੇਟਰ ਜਿਹੜੇ ਫੜੇ ਗਏ ਜਿਹੜੇ ਬਾਹਰ ਪੈਸੇ ਭੇਜਦੇ ਆ ਕਿਉਂਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਗਲਿੰਗ ਹੁੰਦੀ ਐ ਉੱਚ 22 ਬੰਦੇ ਹੁਣ ਤੱਕ ਅਪਰੇਟ ਜਿਹੜੇ ਕਰ ਰਹੇ ਸੀ ਹਵਾਲਾ ਆਪਰੇਟਰ ਫੜੇ ਜਾ ਚੁੱਕੇ ਐ 1 ਕਰੋੜ 73 ਲੱਖ 59000 ਰੁਪਏ ਦੀ ਜਿਹੜੀ ਹਵਾਲਾ ਮਨੀ ਤੇ ਡਰਗ ਮਨੀ ਜਿਹੜੀ ਉਹ ਰਿਕਵਰ ਹੋਈ ਹੈ ਉਹਨਾਂ ਤੋਂ ਪੰਜ ਜਿਹੜੀਆਂ 8 ਪ੍ਰਾਪਰਟੀਆਂ ਜਿਹੜੀਆਂ ਭੇਜੀਆਂ ਸੀ 68F ਵਾਸਤੇ ਕੰਪੀਟੈਂਟ ਅਥਾਰਟੀ ਜਿਹੜੇ ਸਮੱਗਲਰਾਂ ਦੀ ਜਾਇਦਾਦ ਜ਼ਬਤ ਕਰਨ ਵਾਸਤੇ ਉਹਨਾਂ ਚੋਂ 5 ਦੀ ਆਰਡਰ ਕਨਫਰਮੇਸ਼ਨ ਦੇ ਆ ਗਏ ਆ ਉਹਦੀ ਵੈਲਿਊ ਹੈਗੀ 1 ਕਰੋੜ 27 ਲੱਖ 6893 ਰੁਪਏ ਡੀਡਿਕਸ਼ਨ ਸੈਂਟਰ ਤੇ ਓਟ ਸੈਂਟਰਾਂ ਚ ਪੁਲਿਸ ਆਪ ਦਾਖਲ ਕਰਾ ਰਹੀ ਹੈ ਉਹਦੇ ਚ 2178 ਜਿਹੜੇ ਹੁਣ ਤੱਕ ਪੇਸ਼ੈਂਟ ਆ ਉਹ ਡੀਡਿਕਸ਼ਨ ਸੈਂਟਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਏ ਗਏ ਨੇ ਓਟ ਸੈਂਟਰਾਂ ਚ 1559 ਬੰਦੇ ਜਿਹੜੇ ਆ ਉਹ ਅਜੇ ਤੱਕ ਦਾਖਲ ਕਰਾਏ ਗਏ ਨੇ 64A ਦੀ ਕਾਰਵਾਈ ਜਿੱਥੇ ਮਾਫੀ ਦਿੱਤੀ ਜਾਂਦੀ ਹੈ ਜਿਹੜਾ ਬੰਦਾ ਕਬੂਲ ਕਰਦਾ ਹੈ ਮੈਜਿਸਟ੍ਰੇਟ ਵੱਲੋਂ ਕਚੈਰੀ ਵੱਲੋਂ ਉਹਦੇ 144 ਬੰਦੇ ਹਜੇ ਦਾਖਲ ਕਰਾਏ ਗਏ ਆ 11 ਪ੍ਰਾਪਰਟੀਆਂ ਜਿਹੜੀਆਂ ਸਮੱਗਲਰਸ ਦੀਆਂ ਹੁਣ ਤੱਕ ਉਟਾਈਆਂ ਜਾ ਚੁੱਕੀਆਂ ਹਨ ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰ ਦੇ ਮਤਾਬਕ ਉਹਨਾਂ ਪੁਲਿਸ ਹੈਲਪ ਦਿੱਤੀ ਗਈ ਹੈ ਐਨਡੀਪੀਐਸ ਦੇ 31 ਪੀਓ ਅਰੈਸਟ ਹੋਏ ਨੇ ਤੇ ਸੰਪਰਕ ਮੀਟਿੰਗਾਂ 88 ਕੀਤੀਆਂ ਗਈਆਂ ਸੈਮੀਨਾਰ ਜਿਹੜੇ 222 ਲਾਏ ਗਏ ਆ ਮੈਡੀਕਲ ਦੀਆਂ ਜਿਹੜੀਆਂ ਸਟੋਰਸ ਦੇ ਵਿੱਚ ਉਹਦੇ ਖਿਲਾਫ 4 ਮੁਕਦਮੇ ਦਰਜ ਹੋਏ ਜਿਹੜੇ ਇਲੀਗਲ ਗੋਲੀਆਂ ਵੇਚ ਰਹੇ ਸੀ ਉਹਦੇ ਟੋਟਲ ਰਿਕਵਰੀ 1 ਲੱਖ 48900 74 ਕੈਪਸੂਲ 151200 ਗੋਲੀਆਂ 28 ਇੰਜੈਕਸ਼ਨਸ ਔਰ ਇਹਦੇ ਚ ਇੱਕ ਜਿਹੜੀ ਫਰਮ ਹੈ ਉਹਨੂੰ ਜਾ ਕੇ ਅਸੀਂ ਉਹਦੇ ਮਾਲਕ ਨੂੰ ਵੀ ਫੜ ਕੇ ਲਿਆਂਦਾ ਦੇਰਦੂਨ ਤੋਂ ਹੋਰ ਵੀ ਜਿਹੜੀ ਕਾਰਵਾਈ ਇਹਦੇ ਤੇ ਚੱਲ ਰਹੀ ਹੈ ਟ੍ਰੈਮਾਡੋਲ ਦੀਆਂ ਜਿਹੜੀਆਂ ਗੋਲੀਆਂ ਦੀ ਰਿਕਵਰੀ 820 ਗੋਲੀ ਹੁਣ ਤੱਕ ਹੋ ਚੁੱਕੀ ਹੈ ਔਰ ਇਸ ਤੋਂ ਇਲਾਵਾ ਜਿਹੜੀ ਮੇਨ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ ਕੌਨਟੀਨੈਂਟ ਸਰਚ ਦਾ ਉਹਦੇ ਤਹਿਤ ਅੱਜ 12 ਪਰਚੇ ਦਰਜ ਹੋਏ ਐ ਐਨਡੀਪੀਐਸ ਦੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਸਪੈਸ਼ਲ ਮੁਹਿੰਮ ਚਲਾਈ ਗਈ ਸੀ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਆਰਡਰ ਨਾਲ 14 ਬੰਦੇ ਉਹ ਚ ਗ੍ਰਿਫਤਾਰ ਹੋਏ ਆ ਹੀਰੋਇਨ ਦੀ ਰਿਕਵਰੀ ਹੈ ਡਰੱਗ ਮਨੀ ਹੈ ਔਰ ਇਸ ਤੋਂ ਇਲਾਵਾ ਨਜਾਇਜ਼ ਸ਼ਰਾਬ ਦੇ ਐਕਸਾਈਜ਼ ਐਕਟ ਦੇ ਤਿੰਨ ਪਰਚੇ ਆ ਤਿੰਨੇ ਬੰਦੇ ਅਰੈਸਟ ਹੋਏ ਆ ਸ਼ਰਾਬ ਦੀ ਰਿਕਵਰੀ ਕੀਤੀ ਗਈ ਹੈ ਇੱਕ ਸਟੋਲਨ ਜਿਹੜੀ ਐਕਟਿਵ ਆ ਉਹ ਬਰਾਮਦ ਕੀਤੀ ਗਈ ਹੈ ਔਰ ਦੋ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਜਿਹੜੇ ਸ਼ੱਕੀ ਹਮਲੇ ਮਿਲੇ ਆ ਜਿਹੜਾ ਕੈਸੋ ਹੈ ਉਹ ਗੇਟ ਕੀਮਾ ਥਾਣੇ ਚ ਸੁਲਤਾਨਵਿੰਡ ਥਾਣੇ ਚ ਸਦਰ ਰਪਾਠਾਸੀ ਫੁੱਟ ਰੋਡ ਦੇ ਉੱਤੇ ਖੜੇ ਹੀ ਆ ਸਿਵਲ ਲਾਈਨ ਚ ਰਣਜੀਤ ਐਵਨਿਊ ਕੰਟੋਨਮੈਂਟ ਛਾਟਾ ਏ ਡਿਵੀਜ਼ਨ ਤੇ ਮਕਬੂਲਪੁਰਾ ਇਹਨਾਂ ਸਾਰੇ ਏਰੀਆ ਦੇ ਵਿੱਚ ਜਿਹੜਾ ਕੈਸੋ ਕੀਤਾ ਗਿਆ ਔਰ ਸੀਨੀਅਰ ਆਫਿਸਰਸ ਨੇ ਇਹਨਾਂ ਦੇ ਵਿੱਚ ਭਾਗ ਲਿਆ ਡੀਸੀਪੀ ਰੈਂਕ ਦੇ ਆਫਿਸਰ ਮੇਰੇ ਨਾਲ ਨੇ ਡੀਸੀਪੀ ਲਾਡ ਆਰਡਰ ਰਪਾਲ ਜੀ ਸਾਡੇ ਏਡੀਸੀਪੀ ਨੀਰਜ ਸਾਡੇ ਏਸੀਪੀ ਲੋਕਲ ਐਸਐਚਓ ਰਜੀਤ ਐਵੈਨਿਊ ਤੇ ਐਸਐਚਓ ਰੋਪਨ ਇਹ ਸਾਰੇ ਨੇ ਇੱਥੇ ਹਾਜ਼ਰ ਨੇ ਸੋ ਦੱਟ ਘੇਰਾ ਪਾ ਕੇ ਕੀਤਾ ਗਿਆ ਔਰ ਪਬਲਿਕ ਤੋਂ ਵੀ ਅਸੀਂ ਪੁੱਛਿਆ ਜਿਹੜੀਆਂ ਇੱਕ ਦੋ ਗੱਲਾਂ ਓਟ ਸੈਂਟਰ ਦੀਆਂ ਪਬਲਿਕ ਨੇ ਮੇਰੇ ਧਿਆਨ ਚ ਲਿਆਈਆਂ ਉਹ ਹੈਲਥ ਡਿਪਾਰਟਮੈਂਟ ਨਾਲ ਅਸੀਂ ਰੂਟ ਟੇਕ ਅਪ ਕਰਾਂਗੇ ਸਰ 88 ਫੁੱਟ ਏਰੀਆ ਮੁਸਫਾ ਬਾਦ ਕਾਦੀ ਨਸ਼ਰਾ ਇਹ ਆਪਾਂ ਕਰਦੇ ਹੀ ਰਹਿੰਦੇ ਆ ਟਾਈਮ ਟੂ ਟਾਈਮ ਔਰ ਤਾਹੀ ਨੂੰ ਚੂਜ਼ ਕੀਤਾ ਜਾਂਦਾ ਸੋ ਥੈਟ ਜਿੱਥੇ ਮੇਨ ਗਾਰਡ ਹੋਵੇ ਉੱਥੇ ਹੀ ਕਾਰਵਾਈ ਕਰਨ ਦਾ ਫਾਇਦਾ ਹੈ ਤੇ ਪੁਲਿਸ ਪ੍ਰੈਜ਼ੈਂਸ ਨਾਲ ਪੁਲਿਸ ਦੀ ਚੈਕਿੰਗ ਨਾਲ ਨੈਚੁਰਲੀ ਫਰਕ ਪੈਂਦਾ ਹਾਂ ਹਾਂਜੀ ਮੈਂ ਦੱਸਿਆ ਜੀ ਤੁਹਾਨੂੰ ਭੇਜ ਵੀ ਦਿੰਨੇ ਆ ਸੀ 14 ਬੰਦੇ ਗ੍ਰਿਫਤਾਰ ਕੀਤੇ ਐ ਐਨਡੀਪੀਐਸ ਐਕਟ ਸਰੇ ਕਮਿਸ਼ਨਰੇਟ ਚ ਤੇ 234 ਗ੍ਰਾਮ ਕੋਈ ਹਿਰੋਇਨ ਹੈ ਡਰਗ ਮਨੀ ਹੈਗੀ 6720 ਰੁਪਏ ਤੇ ਇਲਿਸੀਟ ਲਿਕੋਰ ਹੈ 110 ਬੋਤਲਾਂ ਇਨ ਬੰਦੇ ਐਕਸਾਈਜ਼ ਐਕਟ ਚ ਵੀ ਅਰੈਸਟ ਹੋਏ ਆ ਸਰ ਹੋਰ ਦੇਖੋ ਸਭ ਤੋਂ ਮੇਨ ਗੱਲ ਹੈ ਜ਼ਰੂਰੀ ਹੈ ਕਿ ਸੋਸ਼ੀਓ ਇਕਨੋਮਿਕ ਪ੍ਰੋਬਲਮ ਵੀ ਨਾਲ ਨਾਲ ਹੈ ਲੋਕਾਂ ਨੂੰ ਕਿਸੇ ਕੰਮ ਚ ਲੱਗਣਾ ਵੀ ਪਏਗਾ ਘਰਦਿਆਂ ਨੂੰ ਵੀ ਨਾਲ ਕਰਨਾ ਪੈਣਾ ਹੀ ਹੈ ਗੱਲ ਕਿ ਬੱਚਿਆਂ ਨੂੰ ਮੋਟੀਵੇਟ ਕਰੀਏ ਜਿਹੜਾ ਵਿਹਲਾ ਰਹਿ ਕੇ ਜਲਦੀ ਪੈਸੇ ਕਮਾਉਣ ਵਾਲੀ ਗੱਲ ਹੈ ਨਾ ਉਸ ਤੋਂ ਮਾਰ ਜ਼ਿਆਦਾ ਖਾ ਰਹੇ ਆ ਆਪਾਂ ਜਿਹੜਾ ਐਟੀਟਿਊਡ ਹੈ ਮਿਹਨਤ ਛੱਡ ਗਏ ਆ ਸਾਡੇ ਡਰ ਪੈ ਗਿਆ ਇੱਕ ਮਿੰਟ ਬੱਸ ਇੱਕ ਮਿੰਟ ਤੇ ਇਸ ਕਰਕੇ ਮੇਨ ਉਸ ਗੱਲ ਤੇ ਉੱਤੇ ਹੀ ਸਾਰੇ ਬਾਕੀ ਡਿਪਾਰਟਮੈਂਟਸ ਵੀ ਲੱਗੇ ਹੋਏ ਆ ਸਾਰੀ ਗਵਰਨਮੈਂਟ ਦਾ ਹੀ ਜ਼ੋਰ ਇਸ ਗੱਲ ਤੇ ਲੱਗਿਆ ਸੋ ਇਹ ਮੇਨਲੀ ਆਪਾਂ ਨੂੰ ਘਰਾਂ ਦੇ ਵਿੱਚ ਪਰਿਵਾਰਾਂ ਨੂੰ ਵੀ ਨਾਲ ਆਪਣੇ ਨਾਲ ਇਕਜੁੱਟ ਹੋ ਕੇ ਕੰਮ ਕਰਨਾ ਪਏਗਾ ਇਨਫੋਰਸਮੈਂਟ ਸਪਲਾਈ ਚੇਨ ਅਸੀਂ ਤੋੜ ਰਹੇ ਆ ਕਰ ਰਹੇ ਆ ਤੁਹਾਨੂੰ ਪਤਾ ਜੇ ਹੁਣ ਆਪਾਂ 1 ਜਨਵਰੀ ਤੋਂ ਤੁਹਾਨੂੰ ਨਾ ਮੈਂ ਸ਼ੇਅਰ ਕੀਤਾ 190 ਕਿਲੋ ਅਸੀਂ ਹੀਰੋਇਨ ਫੜ ਚੁੱਕੇ ਆ ਬੇਸਿਕ ਗੱਲ ਹੈ ਕਿ ਜਦੋਂ ਉਦੀ ਡਿਮਾਂਡ ਵੀ ਨਾਲ-ਨਾਲ ਇਲਾਜ ਵਾਸਤੇ ਵੀ ਦਾਖਲ ਇੰਨੇ 2000 ਤੋਂ ਉੱਪਰ ਬੰਦੇ ਆਪਾਂ ਕਰਾਉਂਦੇ ਆ। ਸੋ ਉਹਦੇ 'ਚ ਸਾਰੀਆਂ ਕਈ ਫੈਕਟਰਸ ਇਕੱਠੇ ਹੋਣਗੇ ਤੇ ਤਾਂ ਇਹ ਜਿਹੜੀ ਗੱਲ ਹੈ ਕਿਉਂਕਿ ਬੱਚਿਆਂ ਨੂੰ ਕਿਸੇ ਕੰਮ ਵੱਲ ਡਾਇਰੈਕਸ਼ਨ ਦੇਣੀ ਬੜੀ ਜ਼ਰੂਰੀ ਹੈ ਪਰ ਮਾਂ-ਬਾਪ ਨੂੰ ਵੀ ਇਹ ਚਾਹੀਦਾ ਹੈ ਕਿ ਜਦੋਂ ਹੁਣ ਘਰੋਂ ਆਪਾਂ ਪੈਸੇ ਲੈ ਕੇ ਬੱਚਾ ਜਾਂਦਾ ਜਾਂ ਟੂ-ਵੀਲਰ ਲੈ ਕੇ ਜਾਂਦਾ ਉਹਨੂੰ ਥੋੜਾ ਟੋਕ ਟੋਕਣ ਜਦੋਂ ਕੰਮ ਹੀ ਨਹੀਂ ਕਰਦਾ ਤਾਂ ਉਹਨੂੰ ਪੱਕਾ ਦੇ ਵਾਸਤੇ ਸਵਾਰੀਆਂ ਲੈ ਕੇ ਦਿੰਨੇ ਆ ਸਰ ਇਹਨਾਂ ਕੁਝ ਹੁੰਦੇ ਦੇ ਦੇਖੋ ਡਿਮਾਂਡ ਤਾਂ ਇਸ ਤਰ੍ਹਾਂ ਹੈ ਨਾ ਜਿਹੜੇ ਬੰਦਾ ਪੇਸ਼ੈਂਟ ਹੈ ਹੁਣ ਓਟ ਸੈਂਟਰ ਦੀਆਂ ਫਿਗਰਸ ਅਸੀਂ ਦੇਖਿਆ ਓਟ ਸੈਂਟਰ ਚ ਬਹੁਤ ਸਾਰੀਆਂ ਲੋਕੀ ਵਧ ਗਏ ਆ ਡੀ ਐਡਿਕਸ਼ਨ ਸੈਂਟਰਾਂ ਚ ਪੁਲਿਸ ਨੇ 2100 ਬੰਦਾ ਤਾਂ ਅਸੀਂ ਦਾਖਲ ਕਰਾਤਾ ਨਹੀਂ ਜਿਹੜਾ ਵਿਕਦਾ ਹੈ ਜਾਂ ਨਹੀਂ ਉਸੇ ਕਰਕੇ ਤਾਂ ਅਸੀਂ ਆਪਾਂ ਜਿਹੜੇ ਪੁਲਿਸ ਇਨਫੋਰਸਮੈਂਟ ਕਰਦੀ ਹੈ ਤੁਹਾਡੇ ਸਾਹਮਣੇ ਹੁਣ ਟੋਟਲ ਜੇ ਆਪਾਂ ਅੰਮ੍ਰਿਤਸਰ ਕਮਿਸ਼ਨਰੇਟ ਦੀ ਗੱਲ ਕਰੀਏ 1655 ਬੰਦਾ ਅਰੈਸਟ ਹੋ ਚੁੱਕੇ ਆ ਇਟ ਇਜ਼ ਆਲਮੋਸਟ 2000 ਦੇ ਨੇੜੇ ਹੋ ਗਿਆ ਸੋ ਜਿਹੜਾ ਵੀ ਬੰਦਾ ਪਾਸ ਫੇਅਰ ਨਹੀਂ ਕੀਤਾ ਜਾ ਰਿਹਾ ਪਰ ਮੈਂ ਤੁਹਾਨੂੰ ਜਿਹੜੀ ਗੱਲ ਕਹਿ ਰਿਹਾ ਸ਼ਾਇਦ ਤੁਸੀਂ ਉਹਨੂੰ ਨਹੀਂ ਫੋਲੋ ਕਰ ਸਕਰੇ ਉਸ ਡੈਪਥ ਨਾਲ ਇਹ ਆਪਾਂ ਇਹਨੂੰ ਪਰਿਵਾਰਿਕ ਇੱਕ ਮੁਹਿੰਮ ਬਣਾਉਣਾ ਬਹੁਤ ਜ਼ਰੂਰੀ ਹੈ ਸਮਾਜਿਕ ਮੁਹਿੰਮ ਵੀ ਬਣਾਉਣੀ ਬਹੁਤ ਜ਼ਰੂਰੀ ਹੈ ਇਕੱਲੀ ਪੁਲਿਸ ਦੇ ਇਨਫੋਰਸਮੈਂਟ ਨਾਲ ਇਹ ਗੱਲ ਨਹੀਂ ਹੋਏਗੀ ਬੱਚਿਆਂ ਦੇ ਅੰਦਰ ਉਹਨਾਂ ਦਾ ਇਲਾਜ ਵੀ ਕਰਾ ਰਹੇ ਆ ਉਹਨਾਂ ਨੂੰ ਮੋਟੀਵੇਟ ਵੀ ਕਰ ਰਹੇ ਆ ਪਰ ਮਾਪੇ ਨੂੰ ਵੱਡੀ ਜਿਹੜਾ ਗਰੁੱਪ ਬਣਿਆ ਸੀ ਨਾਲ ਦੇ ਜਿਹੜੇ ਪੀਅਰ ਪ੍ਰੈਸ਼ਰ ਹੈ ਜਿੰਨੇ ਪੰਜ ਮੁੱਤੇ ਹੈ ਜੋ ਬੱਚੇ ਨਾਲ ਦੇ ਇੱਕ ਦੂਜੇ ਬਾਰੇ ਰਿਪੋਰਟ ਕਰਨ ਉਹਨਾਂ ਨੂੰ ਸਮਝਾਉਣ ਉਹਦਾ ਫਰਕ ਪੈਗਾ ਆਲਟੀਮੇਟਲੀ ਸਾਡਾ ਜਿਹੜਾ ਕੰਮ ਹੈ ਅਸੀਂ ਕਰੀ ਜਾ ਰਹੇ ਆ ਸੋ ਇਹ ਸਮਾਜਿਕ ਤੌਰ ਤੇ ਨੂੰ ਪਰਵਾਰਿਕ ਤੌਰ ਤੇ ਆਪਾਂ ਨੂੰ ਲੈਣਾ ਬਹੁਤ ਜ਼ਰੂਰੀ ਹੈ। ਸਰਕਾਰ ਨੇ ਵੀ ਪਾਲਿਸੀ ਆਈ ਕਮੇਟੀਆਂ ਦੀ ਸ਼ੁਰੂਆਤ ਕੀਤਾ ਜਾ ਰਿਹਾ ਹੈ ਕਿ ਪਹਿਲੇ ਕਾਫੀ ਮਹੀਨੇ ਨਵੀਂ ਆਈ ਹੈ ਜੀ ਉਹਦੇ ਚੋ ਬੇਸਿਕਲੀ ਆਨਲਾਈਨ ਹੀ ਕਹਿੰਦੇ ਤੁਸੀਂ ਸਬਮਿਟ ਕਰ ਦਿਓ ਆਨਲਾਈਨ ਹੀ ਸਾਰਾ ਕੰਮ ਹੋ ਜਾਂਦਾ ਉਹਤੇ ਅਸੀਂ ਕੰਮ ਕਰ ਹੀ ਰਹੇ ਹਾਂ। ਪਰ ਇੱਕ ਸਰਕਾਰ ਨੇ ਕੀਤਾ ਹੈ ਜਿਹੜੇ ਸਰਕਾਰ ਨੇ ਸਰ ਉਹ ਜਿਹੜਾ ਐਕਸਪੀਡੈਂਟ ਹੋ ਜਾਏਗਾ ਜੀ ਜਲਦੀ ਹੋ ਜਾਏਗਾ ਬੰਦਿਆਂ ਨੂੰ ਇੱਕ ਪੰਚ ਲੱਗਦਾ ਜੇ ਕਿਸੇ ਪ੍ਰਾਪਰਟੀ ਗਲਤ ਬਣਾਈ ਹੈ ਕਿਸੇ ਨੇ ਤੇ ਉਹ ਅਟੈਚ ਹੋ ਜਾਂਦੀ ਹੈ। ਸਭ ਜਿਹੜੀਆਂ ਜਿਹੜੇ ਸਰਕਾਰ ਨੇ ਕੱਲ ਇੱਕ ਐਲਾਨ ਕੀਤਾ ਕਿ ਜਿੰਨਾ ਸਾਡੇ ਸਾਰੇ ਆਫੀਸਰਸ ਨੇ ਸਾਰੇ ਫੋਰਸ ਨੇ ਬਹੁਤ ਵੱਡਾ ਮਤਲਬ ਉਪਰਾਲਾ ਬੀੜਾ ਬੀੜਾ ਚੁੱਕਿਆ ਔਰ ਉਸ ਤੇ ਬਹੁਤ ਵੱਡੀਆਂ ਕਾਮਯਾਬੀਆਂ ਵੀ ਸਾਨੂੰ ਮਿਲੀਆਂ ਉਹਦੇ ਚ ਜਿਹੜੇ ਇੱਕ ਮਾਰ ਤੋਂ ਜੋ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਹੈ ਤਾਂ ਨੈਚੁਰਲੀ ਆਈਓ ਨੇ ਪਰਚਾ ਦਿੱਤਾ 1 ਕਿਲੋ ਐਂਡ ਪਲੱਸ ਉਹਨਾਂ ਨੂੰ ਉਸ ਹਸਾਬ ਨਾਲ ਉਸ ਰੇਟ ਦੇ ਮੁਤਾਬਕ ਰਿਵਾਰਡ ਮਿਲਣਾ ਚਾਹੀਦਾ ਔਰ ਵੈਸੇ ਵੀ ਇਹ ਬੜਾ ਵੱਡਾ ਇਨਸੈਂਟਿਵ ਹੈ ਜਿੱਦਾਂ ਕਿ ਬਹੁਤ ਹੋਰ ਪੁਲਿਸ ਦਾ ਮਨੁਮਲ ਵੀ ਵਧੇਗਾ ਔਰ ਜਿਹੜੇ ਸਾਡੇ ਸਟਾਫ ਹੈ ਕਿਉਂਕਿ ਉਹਨਾਂ ਤੇ ਬਰਡਨ ਵੀ ਬਹੁਤ ਹੈ ਜਦੋਂ ਦੀ ਡਰਾਈਵ ਇਹ ਚੱਲੀ ਹੈ ਉਹ ਵੀ ਰੀਲੀਫ ਫੀਲ ਕਰਨਗੇ ਸਰ ਜਿਹੜੀਆਂ ਪਹਿਲਾਂ ਜਨਤਿਕ ਨੀਤੀਆਂ ਬਾਰੇ ਤੁਹਾਨੂੰ ਪਤਾ ਰੈਗੂਲਰਲੀ ਕਰਾਈ ਰਹੇ ਆ ਸਾਰੇ ਜ਼ਿਲ੍ਹੇ ਹੀ ਕਰ ਰਹੇ ਆ ਅਸੀਂ ਵੀ ਕਰ ਰਹੇ ਆ ਮੇਨ ਤਾਂ ਗੱਲ ਇਹ ਆ ਕਿ ਮੋਟੀਵੇਸ਼ਨ ਵਿਦਨ ਆਪਣੇ ਸਮਾਜ ਤੇ ਪਰਿਵਾਰ ਜਿੱਦਾ ਮੈਂ ਕਿਹਾ ਉੱਥੋਂ ਨਹੀਂ ਹੁੰਦੀ ਜਿੰਦਰ ਤੱਕ ਉਹਦਾ ਉਹਨਾਂ ਨੂੰ ਐਡਵਾਂਟੇਜ ਨਹੀਂ ਮਿਲਦਾ ਕੱਲੀ ਇਨਫੋਰਸਮੈਂਟ